ਹੁਣ ਜਪ ਤਪ, ਘੁੰਮਣਾ ਫਿਰਨਾ, ਧਰਤੀ ਰਟਨ ਕਰਨਾ, ਪੁੱਠਾ ਲਟਕ ਕੇ ਤਪ ਕਰਨਾ, ਦਸਮ ਦਵਾਰ ਪ੍ਰਾਣ ਚੜਾਉਣੇ, ਅੱਗੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਇਹਨਾਂ ਦੇ ਨਾਲ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੋਣੀ। ਇਹ ਬਿਧ ਨਹਿ ਪਤਿਆਨੋ ਠਾਕੁਰ ਜੋਗ ਜੁਗਤ ਕਰ ਜੈਨ। ਮਹਾਰਾਜ ਜੀ ਕਹਿੰਦੇ ਨੇ ਇਹਨਾਂ ਵਿਧੀਆਂ ਦੇ ਨਾਲ ਜੋਗ ਜੁਗਤ, ਜੋਗੀ ਜਿਹੜੇ ਆ ਜੁਗਤਾਂ ਵਰਤਦੇ ਨੇ, ਕਰ ਗੈਨ ਜੈਨ। ਮਹਾਰਾਜ ਜੀ ਕਹਿੰਦੇ ਨੇ ਜੈਨੀ ਜਿਹੜੀਆਂ ਜੁਗਤਾਂ ਵਰਤਦੇ ਨੇ, ਜੋਗੀ ਜਿਹੜੀਆਂ ਜੁਗਤਾਂ ਵਰਤਦੇ ਨੇ, ਅਨੇਕਾਂ ਅਨੇਕਾਂ ਪ੍ਰਕਾਰ ਦੇ ਜਿਹੜੇ ਧਰਮ ਲੋਕਾਂ ਦੇ ਅਨੇਕਾਂ ਤਰ੍ਹਾਂ ਦੇ ਧਰਮ ਜਿਹੜੀਆਂ ਜਿਹੜੀਆਂ ਜੁਗਤਾਂ ਵਰਤਦੇ ਨੇ, ਸਤਿਗੁਰੂ ਜੀ ਕਹਿੰਦੇ ਨੇ ਇਹ ਬਿਧ ਨਹਿ ਪਤਿਆਨੋ ਠਾਕੁਰ। ਮਹਾਰਾਜ ਜੀ ਕਹਿੰਦੇ ਨੇ ਉਸ ਵਾਹਿਗੁਰੂ ਵਾਹਿਗੁਰੂ ਨੂੰ ਇਸ ਦੇ ਨਾਲ ਨਹੀਂ ਪਤਿਆਇਆ ਜਾਣਾ, ਇਸ ਦੇ ਨਾਲ ਨਹੀਂ ਉਸਨੂੰ ਖੁਸ਼ ਕੀਤਾ ਜਾਣਾ। ਖੁਸ਼ ਕਿਵੇਂ ਹੋਣਾ ਹੈ? ਜਪਜੀ ਸਾਹਿਬ ਦੇ ਅੰਦਰ ਅਸੀਂ ਰੋਜ਼ਾਨਾ ਪੜ੍ਹਦੇ ਹਾਂ, ਫਿਰ ਕਹਿ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਮਹਾਰਾਜ ਜੀ ਕਹਿੰਦੇ ਨੇ ਭਾਈ ਉਸ ਵਾਹਿਗੁਰੂ ਨੂੰ ਇਸ ਤਰ੍ਹਾਂ ਖੁਸ਼ ਨਹੀਂ ਕੀਤਾ ਜਾਣਾ। ਖੁਸ਼ ਹੋਣਾ ਹੈ ਜੇ ਵਾਹਿਗੁਰੂ ਦਾ ਨਾਮ ਜਪੇਗਾ, ਅੰਮ੍ਰਿਤ ਨਾਮ ਅੰਮ੍ਰਿਤ ਵੇਲੇ ਉਸ ਦੀ ਵਡਿਆਈ ਦੀ ਸਿਫਤ ਸਲਾਹ ਕਰੇਗਾ। ਆਠ ਪਹਿਰ ਹਰ ਹਰ ਗੁਣ ਗਾਮ। ਮਹਾਰਾਜ ਜੀ ਕਹਿੰਦੇ ਨੇ ਵਾਹਿਗੁਰੂ ਦੇ ਅੰਮ੍ਰਿਤ ਨਾਮ ਨੂੰ ਅੱਠ ਪਹਿਰ ਵਾਹਿਗੁਰੂ ਦੇ ਗੁਣ ਗਾਏਗਾ, ਵਾਹਿਗੁਰੂ ਨੂੰ ਅੱਠੇ ਪਹਿਰ ਧਿਆਏਗਾ, ਨਾਮ ਜਪੇਗਾ ਤਾਂ ਮਿਲਣਾ ਹੈ। ਅੱਠੇ ਪਹਿਰ ਧਿਆਉਣ ਦਾ ਅਰਥ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਵਾਹਿਗੁਰੂ ਦੇ ਨਾਮ ਦਾ ਅਭਿਆਸ ਕਰਦੇ ਹਨ ਉਹਨਾਂ ਦੇ ਰੋਮ ਰੋਮ ਦੇ ਵਿੱਚ ਵਾਹਿਗੁਰੂ ਵਸ ਪੈਂਦਾ ਹੈ, ਚਾਹੇ ਜਿਹੜਾ ਮਰਜ਼ੀ ਕੰਮ ਕਰ ਰਹੇ ਹੋਣ, ਪਰ ਉਹਨਾਂ ਨੂੰ ਵਾਹਿਗੁਰੂ ਨਹੀਂ ਭੁੱਲਦਾ, ਕਿਉਂਕਿ ਇਹ ਅਵਸਥਾ ਉਹਨਾਂ ਦੀ ਬਣਦੀ ਹੈ ਜਿਨ੍ਹਾਂ ਅਭਿਆਸ ਕੀਤੇ ਹੁੰਦੇ ਨੇ। ਅਸੀਂ ਤੇ ਕਥਾ ਕਰਨ ਲਈ ਗੁਰਬਾਣੀ ਦੇ ਵਿੱਚੋਂ ਪੜ੍ਹ ਕੇ ਕਹਿ ਰਹੇ ਹਾਂ, ਪਰ ਅਸਲ ਵਿੱਚ ਇਹ ਅਵਸਥਾ ਉਹਨਾਂ ਨੇ ਮਾਣੀ ਹੈ ਜਿਨ੍ਹਾਂ ਨੇ ਅਭਿਆਸ ਕੀਤੇ ਹੋਏ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਫਿਰ ਅਵਸਥਾ ਉਹਨਾਂ ਦੀ ਹੋ ਜਾਂਦੀ ਹੈ। ਉਹ ਜਦੋਂ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ ਹੈ ਫਿਰ ਹੀ ਮਹਾਰਾਜ ਜੀ ਕਹਿੰਦੇ ਨੇ ਉਸ ਨੂੰ ਖੁਸ਼ੀ ਉਸ ਦੇ ਗੁਣ ਗਾ ਕੇ ਤੇ ਉਸ ਦਾ ਨਾਮ ਜਪ ਕੇ ਕੀਤਾ ਜਾ ਸਕਦਾ ਹੈ। ਅੱਗੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਭਾਈ ਇਹ ਫਿਰ ਸਤਿਗੁਰੂ ਨੂੰ ਪੁੱਛੀਏ, ਸਤਿਗੁਰੂ ਜੀ ਇਹ ਨਾਮ ਕਿਹਨਾਂ ਨੂੰ ਮਿਲਦਾ ਹੈ? ਅੱਗੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪ ਕਿਰਪਾ ਕਰਦੇ ਨੇ, ਅੰਮ੍ਰਿਤ ਨਾਮ ਨਿਰਮੋਲਕ ਹੀਰਾ। ਮਹਾਰਾਜ ਜੀ ਕਹਿੰਦੇ ਨੇ ਅੰਮ੍ਰਿਤ ਵਾਹਿਗੁਰੂ ਦਾ ਜਿਹੜਾ ਨਾਮ ਹੈ ਨਾ, ਇਹ ਹੀਰਾ ਹੈ, ਕੀਮਤੀ ਹੀਰਾ ਹੈ, ਇਸ ਦੀ ਕੀਮਤ ਕੋਈ ਨਹੀਂ ਪਾ ਸਕਦਾ। ਮਹਾਰਾਜ ਜੀ ਕਹਿੰਦੇ ਨੇ ਇਹ ਕੀਮਤ ਤੋਂ ਵੀ ਉੱਪਰ ਹੈ, ਨਿਰਮੋਲਕ ਹੈ, ਇਸ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ, ਨਿਰਮੋਲਕ ਹੈ, ਇਹ ਨਿਰਮਲ ਹੀਰਾ ਹੈ, ਮੈਲ ਤੋਂ ਰਹਿਤ ਹੈ, ਨਿਰਮੋਲਕ ਹੈ, ਇਸ ਦੀ ਕੀਮਤ ਕੋਈ ਨਹੀਂ ਪਾ ਸਕਦਾ, ਇਹ ਮੁੱਲ ਤੋਂ ਰਹਿਤ ਹੀਰਾ ਹੈ ਵਾਹਿਗੁਰੂ ਦਾ ਨਾਮ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਕਿਹਨਾਂ ਨੂੰ ਮਿਲਦਾ ਹੈ? ਤਿਨ ਪਾਇਓ ਜਿਸ ਕਿਰਪੈਨ। ਇਹ ਵਾਹਿਗੁਰੂ ਦੇ ਨਾਮ ਦਾ ਹੀਰਾ ਉਹਨਾਂ ਨੂੰ ਮਿਲਦਾ ਹੈ ਜਿਸ ਉੱਤੇ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ।
ਪਰਮਾਤਮਾ ਦੀ ਜਿਸ ਉੱਤੇ ਕਿਰਪਾ ਹੋਵੇ ਉਸ ਨੂੰ ਹੀ ਇਹ ਹੀਰਾ ਮਿਲਦਾ ਹੈ। ਤੇ ਕਿਰਪਾ ਕਿਸ ਦੁਆਰਾ ਕਰਦਾ ਹੈ ਵਾਹਿਗੁਰੂ? ਮਹਾਰਾਜ ਜੀ, ਅਸੀਂ ਮੰਗਲ ਵੀ ਪੜ੍ਹਦੇ ਹਾਂ, ਮੂਲ ਮੰਤਰ ਵਿੱਚ ਵੀ ਪੜ੍ਹਦੇ ਹਾਂ, ਸਤਿਗੁਰ ਪ੍ਰਸਾਦ। ਉਹ ਗੁਰੂ ਦੇ ਦੁਆਰਾ ਜਦੋਂ ਆਪਣੀ ਕਿਰਪਾ ਵਰਤਾਉਂਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਦੀ ਕਿਰਪਾ ਹੋਵੇ, ਪਰਮਾਤਮਾ ਦੀ ਕਿਰਪਾ ਹੋਵੇ ਤੇ ਵਾਹਿਗੁਰੂ ਨੂੰ ਮਿਲਿਆ ਜਾ ਸਕਦਾ ਹੈ। ਇਹ ਸਭ ਕੁਝ ਉਸ ਦੀ ਮਰਜ਼ੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਉਹ ਮਿਲਣਾ, ਜੇ ਵਾਹਿਗੁਰੂ ਆਪ ਕਿਰਪਾ ਕਰੇ ਤੇ ਉਸ ਦੇ ਨਾਲ ਮਿਲਿਆ ਜਾ ਸਕਦਾ ਹੈ, ਇਸ ਤਰ੍ਹਾਂ ਨਹੀਂ ਮਿਲਿਆ ਜਾ ਸਕਦਾ। ਅੱਗੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਭਾਈ ਸਾਧ ਸੰਗ ਰੰਗ ਪ੍ਰਭ ਭੇਟੇ, ਨਾਨਕ ਸੁਖ ਜਨ ਰੈਨ। ਮਹਾਰਾਜ ਜੀ ਕਹਿੰਦੇ ਨੇ ਸਾਧ ਸੰਗ, ਗੁਰੂ ਦੀ ਸੰਗਤ ਵਿੱਚ, ਪ੍ਰੇਮ ਦੇ ਵਿੱਚ ਭੇਟੇ ਹੋਏ, ਅਰਥਾਤ ਪ੍ਰੇਮ ਦੇ ਰੰਗ ਵਿੱਚ ਜੁੜ ਕੇ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਪੰਜਵੇਂ ਜਾਮੇ ਵਿੱਚ ਕਿਰਪਾ ਕਰਦੇ ਨੇ, ਉਸ ਮਨੁੱਖ ਦੀ ਜੀਵਨ ਰਾਤ ਸੁੱਖ ਆਨੰਦ ਵਿੱਚ ਬੀਤਦੀ ਹੈ। ਭਾਵ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਵਾਹਿਗੁਰੂ ਦੇ ਪਿਆਰੇ ਗੁਰੂ ਸਤਿਗੁਰੂ ਦੇ ਨਾਲ ਵਾਹਿਗੁਰੂ ਦੇ ਨਾਮ ਰੰਗ ਵਿੱਚ ਰੰਗਿਆ ਜਾਂਦਾ ਹੈ, ਗੁਰੂ ਕੀ ਸੰਗਤ ਰਾਹੀਂ ਨਾਮ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ, ਉਸ ਦਾ ਜੀਵਨ ਜਿਹੜਾ ਹੈ ਉਹ ਸੁਖੀ ਬੀਤਦਾ ਹੈ, ਅਰਥਾਤ ਆਤਮ ਸੁੱਖ ਦੇ ਨਾਲ, ਆਤਮਿਕ ਅੰਦਰੂਨੀ ਸੁੱਖ ਦੇ ਨਾਲ ਬੀਤਦਾ ਹੈ। ਰੈਣ ਦਾ ਅਰਥ ਹੈ ਜੀਵਨ ਰੂਪੀ ਰਾਤ। ਜੀਵਨ ਇੱਕ ਗੁਰੂ ਪਿਆਰੀ ਸਾਧ ਸੰਗਤ ਜੀ ਰਾਤ ਦੀ ਤਰ੍ਹਾਂ ਹੈ। ਸੂਰਜ ਚੜ੍ਹਿਆ ਤੇ ਰਾਤ ਖਤਮ, ਜਿਵੇਂ ਮੌਤ ਆਈ ਉਵੇਂ ਜੀਵਨ ਖਤਮ। ਗੁਰੂ ਪਿਆਰੀ ਸਾਧ ਸੰਗਤ ਜੀ, ਇਸੇ ਕਰਕੇ ਸਤਿਗੁਰਾਂ ਨੇ ਇਸ ਨੂੰ ਰਾਤ ਦੀ ਤੁਲਨਾ ਕੀਤੀ ਹੈ। ਮਹਾਰਾਜ ਜੀ ਕਹਿੰਦੇ ਨੇ, ਭਾਈ ਵਾਹਿਗੁਰੂ ਦਾ ਨਾਮ ਜਪ, ਗੁਰੂ ਕੀ ਸੰਗਤ ਕਰ, ਸਤ ਸੰਗਤ ਦੇ ਵਿੱਚ ਜਾ, ਉੱਥੇ ਹੀ ਵਾਹਿਗੁਰੂ ਤੇਰੇ ਉੱਤੇ ਕਿਰਪਾ ਕਰੇਗਾ ਤੇ ਉਹੀ ਕਿਰਪਾ ਕਰੇਗਾ ਤੇ ਫੇਰ ਹੀ ਤੈਨੂੰ ਨਾਮ ਮਿਲੇਗਾ, ਨਹੀਂ ਤੇ ਨਹੀਂ ਮਿਲਣਾ। ਜੇ ਵਾਹਿਗੁਰੂ ਦੀ ਕਿਰਪਾ ਹੋਵੇ, ਸਤਿਗੁਰੂ ਦੀ ਕਿਰਪਾ ਹੋਵੇ, ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਨ ਤੇ ਨਾਮ ਦੀ ਦਾਤ ਬਖਸ਼ ਸਕਦੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਇਸ ਸ਼ਬਦ ਦੇ ਵਿੱਚ ਸ- ਕੇਂਦਰੀ ਸਾਰ ਜਿਹੜਾ ਹੈ ਸ਼ਬਦ ਦਾ, ਉਹ ਕਹਿੰਦੇ ਨੇ, ਸਤਿਗੁਰੂ ਜੀ ਕਹਿੰਦੇ ਨੇ, ਭਾਈ ਹੋਰ ਅਨੇਕਾਂ ਪ੍ਰਕਾਰ ਦੇ ਧਾਰਮਿਕ ਕਰਨ ਕਰਮ ਜਿੰਨੇ ਵੀ ਨੇ, ਸਾਰੇ ਵਾਹਿਗੁਰੂ ਦਾ ਨਾਮ ਜਪਣ ਤੋਂ ਬਿਨਾਂ ਸਾਰੇ ਵਿਅਰਥ ਨੇ। ਇਹ ਅਰਥ ਵਿੱਚ ਤਾਂ ਨੇ ਜੇ ਵਾਹਿਗੁਰੂ ਦਾ ਨਾਮ ਜਪਿਆ ਜਾਵੇ ਤੇ ਗੁਰੂ ਕੀ ਸੰਗਤ ਕੀਤੀ ਜਾਵੇ। ਸਤਿਗੁਰੂ ਜੀ ਇਸ ਗੱਲ ਤੇ ਕਹਿੰਦੇ ਨੇ, ਭਾਈ ਵਾਹਿਗੁਰੂ ਦਾ ਨਾਮ ਜਪੋ ਤੇ ਗੁਰੂ ਕੀ ਸੰਗਤ ਕਰੋ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਵੀ ਆਪਣੇ ਨਾਮ ਦੀ ਦਾਤ, ਆਪਣੀ ਸੰਗਤ ਦੀ ਦਾਤ ਬਖਸ਼ਿਸ਼ ਕਰਨ। ਹੋਈਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਖਿਮਾ ਕਰਨ, ਗੁਰੂ ਕੀ ਸੰਗਤ ਖਿਮਾ ਕਰੇ। ਪਿਆਰ ਸਹਿਤ ਉਚਾਰਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।